15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਿਜ਼ੂਅਲ ਪੁਲਿਸਿੰਗ ਨੂੰ ਧਿਆਨ 'ਚ ਰੱਖਦੇ ਹੋਏ ਸ਼ਹਿਰ 'ਚ ਫਲੈਗ ਮਾਰਚ ਕਰ ਰਹੇ ਹਾਂ। ਪਟਿਆਲਾ ਜ਼ਿਲ੍ਹੇ ਸਿਟੀ ਤੋਂ ਇਲਾਵਾ ਰਾਜਪੁਰਾ, ਘਨੌਰ, ਸਮਾਣਾ ਤੇ ਪਾਤੜਾਂ ਏਰੀਆ 'ਚ ਵੀ ਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਹੇਠ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਦੇਖੋ, ਇਹਦੇ ਵਿੱਚ ਲਗਭਗ 16 ਐਸਐਚਓ ਔਰ ਲਗਭਗ 5 ਜੀਓ ਸਾਹਿਬਾਨ ਔਰ ਲਗਭਗ 200 ਮੁਲਾਜ਼ਮ ਅਸੀਂ ਫਲੈਗ ਮਾਰਚ ਇੰਕਲੂਡ ਕਰ ਰਹੇ ਹਾਂ। ਸ਼ਹਿਰ 'ਚ ਡੇਲੀ ਏਰੀਆ ਡੋਮੀਨੇਸ਼ਨ ਤੇ ਵਿਜ਼ੂਅਲ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਪੁਲਿਸਿੰਗ ਨੂੰ ਧਿਆਨ 'ਚ ਰੱਖਦੇ ਹੋਏ ਨਾਕੇਬੰਦੀ ਹੋ ਰਹੀ ਹੈ। ਡੇਲੀ 4 ਘੰਟੇ ਤੋਂ 5 ਘੰਟੇ ਦੀ ਨਾਕੇਬੰਦੀ ਚੱਲ ਰਹੀ ਹੈ। ਉਸ ਤੋਂ ਇਲਾਵਾ ਨਾਈਟ ਪੈਟਰੋਲਿੰਗ, ਨਾਈਟ ਡੋਮੀਨੇਸ਼ਨ ਤੇ ਅਰਲੀ ਮਾਰਨਿੰਗ ਚੈੱਕਸ ਜੋ ਹੁੰਦੇ ਹੈ, ਉਹ ਐਕਸਰਸਾਈਜ਼ ਰੈਗੂਲਰ ਜਾਰੀ ਹੈ।
ਸੋ ਪਟਿਆਲਾ ਸ਼ਹਿਰ ਭਰ ਦੇ ਵਿੱਚ ਅੱਜ 15 ਅਗਸਤ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਮੁਕੰਮਲ ਹੁੰਦੀਆਂ ਦਿਖਾਈ ਦੇ ਰਹੀਆਂ। ਸੋ ਲਗਾਤਾਰ ਪ੍ਰਸ਼ਾਸਨ ਵੀ ਮੁਸਤੈਦ ਦਿਖਾਈ ਦੇ ਰਿਹਾ। ਪਟਿਆਲਾ ਦੇ ਵੱਖ-ਵੱਖ ਇਲਾਕੇ ਵਿੱਚ ਜਿਸ ਤਰੀਕੇ ਦੇ ਨਾਲ ਨਾਕਾਬੰਦੀ ਕੀਤੀ ਜਾ ਰਹੀ ਹੈ, ਉਸ ਤਰੀਕੇ ਦੇ ਨਾਲ ਅੱਜ ਐਸਐਸਪੀ ਪਟਿਆਲਾ ਤੇ ਡੀਆਈਜੀ ਪਟਿਆਲਾ ਰੇਂਜ ਦੀ ਜਿਹੜੀ ਅਗਵਾਈ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਨੇ ਕਿ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਅਧਿਕਾਰੀ ਮੌਜੂਦ ਨੇ। ਇਸ ਤਰੀਕੇ ਦੇ ਨਾਲ ਆਪਣਾ ਬਾਈਕ ਨੇ, ਵਹੀਕਲਸ ਨੇ, ਗੱਡੀਆਂ ਲੈ ਕੇ ਜਿਹੜੇ ਪਟਿਆਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਫਲੈਗ ਮਾਰਚ ਕੱਢਿਆ ਜਾਵੇਗਾ। ਸੋ ਇਸ ਫਲੈਗ ਮਾਰਚ ਨਾਲ ਲੋਕਾਂ ਨੂੰ ਸੁਚੇਤ ਕੀਤਾ ਜਾਵੇਗਾ ਕਿ ਅਮਨ ਤੇ ਸ਼ਾਂਤੀ ਬਣਾ ਕੇ ਰੱਖਣ, ਕਿਉਂਕਿ 15 ਅਗਸਤ ਦਾ ਦਿਹਾੜਾ ਜਿਹੜਾ ਕਿ ਹੁਣ ਨੇੜੇ ਆਉਂਦਾ ਜਾ ਰਿਹਾ। ਸੋ ਪੰਜਾਬ ਪੁਲਿਸ ਜਿਹੜੀ ਆ ਉਹ ਮੁਸਤੈਦ ਹੈ। ਗੱਲਬਾਤ ਕਰਨੀ ਐਸਪੀ ਸਿਟੀ ਸਰਫਰਾਜ਼ ਆਲਮ ਸਾਡੇ ਨਾਲ ਨੇ। ਆਲਮ ਸਾਹਿਬ, ਅੱਜ ਜਿਹੜੀ ਤਿਆਰੀ ਹੈ, ਫਲੈਗ ਮਾਰਚ ਅੱਜ ਕੱਢਿਆ ਜਾ ਰਿਹਾ, ਕਿਸ ਚੀਜ਼ ਦੇ ਮੱਦੇਨਜ਼ਰ ਕੱਢਿਆ?
ਜੋ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਿਜ਼ੂਅਲ ਪੁਲਿਸਿੰਗ ਨੂੰ ਧਿਆਨ 'ਚ ਰੱਖਦੇ ਹੋਏ ਸ਼ਹਿਰ 'ਚ ਫਲੈਗ ਮਾਰਚ ਕਰ ਰਹੇ ਹਾਂ। ਪਟਿਆਲਾ ਜ਼ਿਲ੍ਹੇ ਸਿਟੀ ਤੋਂ ਇਲਾਵਾ ਰਾਜਪੁਰਾ, ਘਨੌਰ, ਸਮਾਣਾ ਤੇ ਪਾਤੜਾਂ ਏਰੀਆ 'ਚ ਵੀ ਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਹੇਠ ਫਲੈਗ ਮਾਰਚ ਕੱਢਿਆ ਜਾ ਰਹਾ ਹੈ। ਜਿਵੇਂ ਕਿ 15 ਅਗਸਤ ਹੈ, ਇੱਕ ਸਿਕਿਉਰਿਟੀ ਕਾਫੀ ਇੰਪੋਰਟੈਂਟ ਐਂਗਲ ਹੁੰਦਾ, ਇਸ ਕਰਕੇ ਸਿਕਿਉਰਿਟੀ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਵਿਜ਼ੀਬਲ ਪੁਲਿਸਿੰਗ ਦੇ ਕਨਸੈਪਟ ਨੂੰ ਫੋਲੋ ਕਰਦੇ ਹੋਏ ਅਸੀਂ ਪਬਲਿਕ ਦੀ ਰਾਖੀ ਵਾਸਤੇ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵਾਸਤੇ ਫਲੈਗ ਮਾਰਚ ਕਰ ਰਹੇ ਹਾਂ।
ਸਰ, ਕਿੰਨੇ ਕਿਹੜੇ ਵਾਹੀਕਲਸ ਨੇ, ਕਿੰਨੇ ਕੁ ਅਧਿਕਾਰੀ ਇਸ ਟਾਈਮ ਤੁਹਾਡੇ ਨਾਲ ਚੱਲੇ?
ਦੇਖੋ, ਇਹਦੇ ਵਿੱਚ ਲਗਭਗ 16 ਐਸਐਚਓ ਔਰ ਲਗਭਗ 5 ਜੀਓ ਸਾਹਿਬਾਨ ਹੈ ਔਰ ਲਗਭਗ 200 ਮੁਲਾਜ਼ਮ ਅਸੀਂ ਫਲੈਗ ਮਾਰਚ ਇੰਕਲੂਡ ਕਰ ਰਹੇ ਹਾਂ।
15 ਅਗਸਤ ਨੂੰ ਦੇਖਦੇ ਹੋਏ ਜਿਵੇਂ ਸ਼ਹਿਰ ਵਿੱਚ ਹੁੱਲੜਬਾਜ਼ੀ ਹੁੰਦੀ ਹੈ, ਰਾਤ ਦਾ ਸਮਾਂ ਜ਼ਿਆਦਾ ਇਸ ਸਮੇਂ ਕਹਿੰਦੇ ਵੀ ਥੋੜਾ ਜਿਹਾ ਚਿੰਤਾਜਨਕ ਹੁੰਦਾ, ਉਹਦੇ ਵਿੱਚ ਕਿਸ ਤਰੀਕੇ ਦੀ ਨਾਕਾਬੰਦੀ ਪਟਿਆਲੇ ਕੀਤੀ ਹੈ?
ਸੋ ਸ਼ਹਿਰ 'ਚ ਡੇਲੀ ਏਰੀਆ ਡੋਮੀਨੇਸ਼ਨ ਤੇ ਵਿਜ਼ੀਬਲ ਪੁਲਿਸਿੰਗ ਨੂੰ ਧਿਆਨ 'ਚ ਰੱਖਦੇ ਹੋਏ ਨਾਕੇਬੰਦੀ ਹੋ ਰਹੀ ਹੈ, ਡੇਲੀ 4 ਘੰਟੇ ਤੋਂ 5 ਘੰਟੇ ਦੀ ਨਾਕੇਬੰਦੀ ਚੱਲ ਰਹੀ ਹੈ। ਉਸ ਤੋਂ ਇਲਾਵਾ ਨਾਈਟ ਪੈਟਰੋਲਿੰਗ, ਨਾਈਟ ਡੋਮੀਨੇਸ਼ਨ ਤੇ ਅਰਲੀ ਮਾਰਨਿੰਗ ਚੈੱਕਸ ਜੋ ਹੁੰਦੇ ਹੈ, ਉਹ ਐਕਸਰਸਾਈਜ਼ ਰੈਗੂਲਰ ਜਾਰੀ ਹੈ।
ਅੱਜ ਦਾ ਰੂਟ ਕਿੱਥੇ ਰੱਖਿਆ ਗਿਆ? ਪਟਿਆਲਾ ਤੋਂ ਕਿੱਥੋਂ ਸ਼ੁਰੂ ਹੋਏਗਾ ਤੇ ਕਿੱਥੇ ਤੱਕ ਜਾਏਗਾ?
ਜੋ ਪੁਲਿਸ ਲਾਈਨ ਤੋਂ ਸਟਾਰਟ ਹੋ ਕੇ ਮਨਜੀਤ ਨਗਰ, ਡੀਐਲਐਫ ਕਾਲੋਨੀ, ਖੰਡਾ ਚੌਕ, ਲੱਕੜ ਮੰਡੀ, ਮੋਦੀ ਕਾਲਜ, ਵਾਈਪੀਐਸ ਦੇ ਏਰੀਆ, ਫਵਾਰਾ ਚੌਕ, ਲੀਲਾ ਭਵਨ, ਥਾਪਰ ਕਾਲਜ ਤੇ ਪੁਰਾਣੇ ਮਾਰਕੀਟ ਜਿਹੜੇ ਬਾਜ਼ਾਰ ਹੈ, ਉਹ ਕਵਰ ਕਰਦੇ ਹੋਏ ਅਸੀਂ ਵਾਪਸ ਆ ਕੇ ਪੁਲਿਸ ਲਾਈਨ 'ਚ ਕਵਰ ਖਤਮ ਕਰਾਂਗੇ।
ਕੀ ਸੰਦੇਸ਼ ਕੀ ਹੈ ਲੋਕਾਂ ਨੂੰ, ਕਿਸ ਤਰੀਕੇ ਨਾਲ ਲੋਕ ਇਸ ਮਾਰਚ ਤੋਂ ਸੁਚੇਤ ਹੋ ਸਕਦੇ ਨੇ?
ਪਟਿਆਲਾ ਪੁਲਿਸ ਇਨਸ਼ੋਰ ਕਰੇਗੀ 15 ਅਗਸਤ ਦਾ ਜਿਹੜਾ ਇਵੈਂਟ ਹੈ, ਪੀਸਫੁਲ ਰਹੇ।
ਬਿਲਕੁਲ ਜੀ। ਸੋ ਲਗਾਤਾਰ ਜਿਹੜੇ ਕਿ ਇਹ ਤਸਵੀਰਾਂ ਨੇ ਇੱਥੋਂ ਦੀ, ਜਿਹੜਾ ਫਲੈਗ ਮਾਰਚ ਸ਼ੁਰੂ ਹੋ ਰਿਹਾ ਹੈ ਪਟਿਆਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਹੜਾ ਕਿ ਇਹ ਫਲੈਗ ਮਾਰਚ ਉਹਨਾਂ ਦੀ ਸ਼ੁਰੂ ਕੀਤਾ ਜਾਏਗਾ, ਜਿਸ ਦੇ ਵਿੱਚ ਐਸਪੀ ਸਿਟੀ ਪਟਿਆਲਾ ਮੌਜੂਦ ਨੇ, ਡੀਐਸਪੀ ਸਿਟੀ ਮੌਜੂਦ ਨੇ ਤੇ ਹੋਰ ਅਧਿਕਾਰੀ ਪੁਲਿਸ ਦੇ ਮੌਜੂਦ ਨੇ। ਸੋ ਇਸ ਤੋਂ ਇਲਾਵਾ ਲਗਾਤਾਰ ਇੱਥੋਂ ਦੀ ਫਲੈਗ ਮਾਰਚ ਹੈ ਉਹ ਸ਼ੁਰੂਆਤ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇਹ ਬਾਈਕ ਉਰੇ ਮੌਜੂਦ ਨੇ, ਗੱਡੀਆਂ ਮੌਜੂਦ ਨੇ, ਪੁਲਿਸ ਅਧਿਕਾਰੀ ਮੌਜੂਦ ਨੇ, ਤਾਂ ਕਿ ਲੋਕ ਸੁਚੇਤ ਹੋ ਸਕਣ ਨੇ। 15 ਅਗਸਤ ਦਾ ਜਿਹੜਾ ਪਟਿਆਲਾ ਵਿੱਚ ਮਨਾਇਆ ਜਾਵੇਗਾ ਉਹ ਥੋੜਾ ਸ਼ਾਂਤੀਪੂਰਵਕ ਹੋ ਸਕੇ। ਇਸ ਤੋਂ ਇਲਾਵਾ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈ, ਭੀੜਭਾੜ ਇਲਾਕਿਆਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਅਣਪਛਾਤੀ ਜਿਹੜੀ ਵਸਤੂ ਹੈ, ਅਣਚਾਹੀ ਵਸਤੂ ਲੋਕਾਂ ਦੇ ਕੋਲੋਂ ਨਾ ਮਿਲ ਸਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਦੇ ਵਾਸਤੇ ਪੰਜਾਬ ਪੁਲਿਸ ਲਗਾਤਾਰ ਮੁਸਤੈਦ ਦਿਖਾਈ ਦੇ ਰਹੀ ਹੈ।